25 ਅਪ੍ਰੈਲ 1809 ਈਸਵੀ ਨੂੰ ਦੋ ਵੱਡੀਆਂ ਤਾਕਤਾਂ ਦੇ ਵਿੱਚ ਇੱਕ ਅਹਿਦਨਾਮਾ ਬਣਾਇਆ ਗਿਆ ਤੇ ਉਸ ਅਹਿਦਨਾਮੇ ਦੇ ਉੱਤੇ ਸਾਈਨ ਕੀਤੇ ਗਏ। ਕਿਹੜੀਆਂ ਉਹ ਵੱਡੀਆਂ ਦੋ ਤਾਕਤਾਂ ਸੀਗੀਆਂ ਤੇ ਅਹਿਦਨਾਮੇ ਵਿੱਚ ਕੀ ਲਿਖਿਆ ਹੋਇਆ ਸੀ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸਿੱਖ ਕੌਮ ਦੀ ਗੱਲ ਕਰੀਏ ਨਾ ਜੀ, ਤੇ ਸਾਡੇ ਦਿਮਾਗ ਵਿੱਚ ਵੈਸੇ ਹੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਚੱਲ ਪੈਂਦੀ ਹੈ। ਐਸਾ ਰਾਜ ਜਿਹਨੂੰ ਦੁਸ਼ਮਣ ਵੀ ਚਾਹੁੰਦਾ ਆ ਕਿ ਇਹ ਰਾਜ ਸਾਡੇ ਮੁਲਕਾਂ ਤੇ ਹੋ ਜਾਵੇ। ਐਸਾ ਰਾਜ ਜਿਸ ਰਾਜ ਵਿੱਚ ਕੋਈ ਬਲਾਤਕਾਰ ਨਹੀਂ, ਜਿਸ ਰਾਜ ਵਿੱਚ ਕਿਸੇ ਨੂੰ ਫਾਂਸੀ ਨਹੀਂ, ਜਿਸ ਰਾਜ ਵਿੱਚ ਕੋਈ ਜੇਲ੍ਹਾਂ ਨਹੀਂ। ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮ ਦੀ ਖੁੱਲ੍ਹ ਹੈ, ਆਜ਼ਾਦੀ ਹੈ। ਉਹ 40 ਸਾਲ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਦੁਨੀਆ ਦੀ ਹਿੱਕ ਦੇ ਵਿੱਚ ਇੱਕ ਵੱਖਰੀ ਛਾਪ ਛੱਡ ਕੇ ਗਿਆ ਆ। ਕਮਾਲ ਦੀ ਗੱਲ, ਤੇ ਐਡਾ ਯੋਧਾ ਜਿਹਨੂੰ ਦੇਖ ਕੇ ਵੱਡੇ ਵੱਡੇ ਰਾਜੇ ਵੀ ਆਪਣੇ ਗੋਡੇ ਟੇਕ ਦਿੰਦੇ ਸੀ। ਐਡੀ ਤਾਕਤ ਦਾ ਮਾਲਕ, ਨਿਮਰਤਾ ਇੰਨੀ, ਕਦੇ ਤਖਤ ਨਹੀਂ ਲਾਇਆ, ਸਿਰ ਤੇ ਕਲਗੀ ਨਹੀਂ ਲਾਉਣੀ, ਕੁਰਸੀ ਤੇ ਬੈਠਣਾ ਤੇ ਮੁਖ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵੱਲ ਕਰਨਾ, ਕਦੇ ਪਿੱਠ ਕਰਕੇ ਨਹੀਂ ਬੈਠਣਾ। ਕਮਾਲ ਦੀ ਗੱਲ, ਆਪਣੇ ਪੰਥ ਦੇ ਲਈ, ਆਪਣੀ ਕੌਮ ਲਈ ਇੰਨਾ ਸਮਰਪਿਤ, ਤੇ ਸਮੇਂ ਦਾ ਜਥੇਦਾਰ ਕਹਿ ਦੇਵੇ ਕਿ ਭਾਈ ਮੈਂ ਤੇਰੇ ਕੋੜੇ ਮਾਰਨੇ ਆ, ਮੈਂ ਤੈਨੂੰ ਦੇਣੀ ਆ ਸਜ਼ਾ, ਦੋਵੇਂ ਹੱਥ ਜੋੜ ਕੇ ਸਾਹਮਣੇ ਖੜ ਜਾਣਾ, ਜੋ ਤੁਹਾਡਾ ਹੁਕਮ। ਕੋਈ ਅੰਦਰ ਹੰਕਾਰ ਨਹੀਂ। ਕਿਸੇ ਗਰੀਬ ਦੀ ਪੰਡ ਚੁੱਕ ਕੇ ਉਹਦੇ ਘਰ ਤੱਕ ਛੱਡ ਕੇ ਆਉਣੀ, ਇਹ ਸਾਰੀਆਂ ਚੀਜ਼ਾਂ ਮਹਾਰਾਜਾ ਰਣਜੀਤ ਸਿੰਘ ਦੇ ਹਿੱਸੇ ਵਿੱਚ ਆਈਆਂ ਆ। ਇੱਕ ਹੁਣ ਅੱਜ ਦੇ ਦਿਨ ਇੱਕ ਅਹਿਦਨਾਮਾ ਬਣਾਇਆ ਗਿਆ, ਉਸ ਅਹਿਦਨਾਮੇ ਦੇ ਉੱਤੇ ਸਾਈਨ ਕੀਤੇ ਗਏ। ਅਹਿਦਨਾਮੇ ਵਿੱਚ ਕੀ ਲਿਖਿਆ ਹੋਇਆ ਸੀਗਾ ਜੀ? ਕਿ ਸਤਲੁਜ ਦਰਿਆ ਦੇ ਪੱਛਮ ਵਾਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦੀ ਸਰਦਾਰੀ ਹੋਏਗੀ, ਇਹਨਾਂ ਦਾ ਸਿੱਕਾ ਚੱਲੇਗਾ, ਇਹਨਾਂ ਦਾ ਰਾਜ ਹੋਏਗਾ, ਤੇ ਪੂਰਬ ਵਾਲੇ ਪਾਸੇ ਗੋਰਿਆਂ ਦਾ, ਅੰਗਰੇਜ਼ਾਂ ਦਾ ਰਾਜ ਹੋਏਗਾ। ਸਤਲੁਜ ਦਰਿਆ ਨੂੰ ਇੱਕ ਹੱਦ ਬੰਨਾ ਬਣਾਇਆ ਗਿਆ।
ਕਮਾਲ ਦੀ ਗੱਲ ਹੈ, ਸਾਰੀ ਉਮਰ ਗੋਰੇ ਡਰਦੇ ਵੀ ਰਹੇ ਕਿ ਰਣਜੀਤ ਸਿੰਘ ਇੱਧਰ ਨਾ ਆ ਜਾਵੇ। ਜਿੰਨਾ ਟਾਈਮ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਰਿਹਾ, ਪੂਰੇ ਹਿੰਦੁਸਤਾਨ ਦੇ ਉੱਤੇ ਤਾਂ ਗੋਰਿਆਂ ਦਾ ਰਾਜ ਹੋ ਗਿਆ ਸੀ, ਪਰ ਪੰਜਾਬ ਦੀ ਹਿੱਕ ਦੇ ਉੱਤੇ ਉਹ ਆਪਣਾ ਝੰਡਾ ਲਹਿਰਾ ਨਾ ਸਕੇ ਜਿੰਨਾ ਟਾਈਮ ਸ਼ੇਰੇ ਪੰਜਾਬ ਰਣਜੀਤ ਸਿੰਘ ਬੈਠਾ ਰਿਹਾ। ਉਹ ਤਾਂ ਆਪਣਿਆਂ ਦੀ ਗਦਾਰੀਆਂ ਮਾਰ ਗਈਆਂ। ਜਦੋਂ ਆਪਣਿਆਂ ਨੇ ਗਦਾਰੀਆਂ ਕੀਤੀਆਂ, ਆਪਣਿਆਂ ਨੇ ਦਗਾ ਹੀ ਕਮਾਏ ਗੋਰਿਆਂ ਨਾਲ ਮਿਲ ਕੇ ਆਪਣਿਆਂ ਨੇ, ਫੇਰ ਆਪਣੇ ਜੀਵਨ ਦੇ ਅੰਦਰ ਕਿਤੇ ਗੋਰਿਆਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਰਾਜ ਕੀਤਾ, ਜਦੋਂ ਸਭਰਾਵਾਂ ਦੀ ਜੰਗ ਵਿੱਚ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਜਾਂਦਾ ਹੈ। ਸੋ ਐਸਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਇਹ ਰਾਜ ਸਤਲੁਜ ਦਰਿਆ ਦੇ ਪੱਛਮ ਵਾਲੇ ਪਾਸੇ ਤੇ ਪੂਰਬ ਵਾਲੇ ਪਾਸੇ ਗੋਰਿਆਂ ਦਾ ਰਾਜ ਸੀ। ਇਹ ਅਹਿਦਨਾਮਾ ਅੱਜ ਦੇ ਦਿਨ 25 ਅਪ੍ਰੈਲ 1809 ਈਸਵੀ ਨੂੰ ਬਣਾਇਆ ਗਿਆ ਤੇ ਉਹਦੇ ਉੱਪਰ ਦੋਨੇ ਤਾਕਤਾਂ ਨੇ ਸਾਈਨ ਕੀਤੇ ਸੀਗੇ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।